ਕਿਸ ਤਰੀਕੇ ਨਾਲ ਪਹਿਲਾਂ ਅੰਗਰੇਜ਼ਾਂ ਨੇ ਬੜਾ ਯਤਨ ਕੀਤਾ। ਉਹ ਅੰਗਰੇਜ਼ ਨਹੀਂ ਸੀ, ਬੇਸਿਕਲੀ ਈਸਾਈ ਸਾਮਰਾਜਿਆ ਸੀ, ਕਿਉਂਕਿ ਜਿਹੜੀ ਈਸਾਈ ਨੀਮ ਚੱਲੀ ਆ, ਉਹ ਇੰਗਲੈਂਡ ਤੋਂ ਚੱਲੀ ਆ। ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਮੁਗਲਾਂ ਦੀ ਤਰ੍ਹਾਂ ਛਲ ਔਰ ਬਲ ਦੇ ਨਾਲ ਹੀ ਉਹਨਾਂ ਨੇ ਸਾਰੇ ਦੇਸ਼ਾਂ ਦਾ ਧਰਮ ਬਦਲਿਆ। ਸਿੱਖ ਨੂੰ ਉਹਨਾਂ ਨੂੰ ਆ ਕੇ ਸਿਕੰਦਰ ਦੀ ਤਰ੍ਹਾਂ ਕੋਈ ਠਹਿਰਾਵ ਮਿਲਿਆ ਤਾਂ ਹਿੰਦੁਸਤਾਨ ਦੇ ਵਿੱਚ ਮਿਲਿਆ, ਜਿਹਦੇ 'ਚ ਸਾਡੇ ਧਰਮ ਪਿੱਛੇ ਅਨੇਕਾਂ ਬਲੀਦਾਨ ਦਿੱਤੇ। ਅਸੀਂ ਆਜ਼ਾਦੀ ਲਈ ਜਿੱਥੇ ਬਲੀਦਾਨ ਦਿੱਤੇ, ਉੱਥੇ ਨਾਲ ਅਸੀਂ ਧਰਮ ਪਰਿਵਰਤਨ ਦੇ ਖਿਲਾਫ ਬਲੀਦਾਨ ਦਿੱਤੇ ਨੇ, ਕਿਉਂਕਿ ਉਹਨਾਂ ਦਾ ਮੁੱਖ ਮਕਸਦ ਸੀ ਸਦੀਵੀ ਗੁਲਾਮ ਬਣਾਉਣ। ਜਿਹੜੀ ਉੱਥੋਂ ਦੇ ਇੱਕ ਅੰਗਰੇਜ਼ ਅਫਸਰ ਹੋਏ, ਉਹਨਾਂ ਨੇ ਇੱਕ ਰਾਣੀ ਵਿਕਟੋਰੀਆ ਨੂੰ ਲੈਟਰ ਲਿਖੀ ਸੀ ਕਿ ਮੈਂ ਇਸ ਦੇਸ਼ ਦਾ ਭ੍ਰਮਣ ਕੀਤਾ ਹੈ, ਇੱਥੇ ਨਾ ਮੈਨੂੰ ਕੋਈ ਚੋਰ ਮਿਲਿਆ, ਨਾ ਕਿਸੇ ਘਰ ਨੂੰ ਤਾਲਾ ਮਿਲਿਆ, ਤੇ ਅਗਰ ਅਸੀਂ ਇਹਨਾਂ ਦੀ ਐਜੂਕੇਸ਼ਨ ਚੇਂਜ ਕਰ ਦਿੰਦੇ ਆ ਤਾਂ ਇੱਥੇ ਘਰ ਘਰ ਦੇ ਵਿੱਚ ਚੋਰ ਹੋਵੇਗਾ, ਗਲੀ ਗਲੀ ਦੇ ਵਿੱਚ ਮੰਗਤਾ ਹੋਵੇਗਾ। ਉਸ ਦੇ ਤਹਿਤ ਇਹਨਾਂ ਨੇ ਸਾਡੀ ਪਹਿਲਾਂ ਐਜੂਕੇਸ਼ਨ ਸਿਸਟਮ ਸਾਰਾ ਡਿਸਟਰੋਏ ਕੀਤਾ, ਫਿਰ ਇਹਨਾਂ ਨੇ ਸਾਡੀ ਸੰਸਕ੍ਰਿਤੀ, ਫਿਰ ਸਾਡਾ ਸੰਗੀਤ ਡਿਸਟਰੋਏ ਕਰਨ ਤੋਂ ਬਾਅਦ ਅੱਜ ਇਹ ਗਲੀ ਗਲੀ ਦੇ ਵਿੱਚ, ਮੁਹੱਲਿਆਂ ਪਿੰਡਾਂ ਦੇ ਵਿੱਚ ਚਰਚਾਂ ਖੋਲ੍ਹ ਕੇ ਜਿਸ ਤਰ੍ਹਾਂ ਸਾਨੂੰ ਪਹਿਲਾਂ